ਸਾਡੀ ਪੰਜਾਬੀ ਮਾਤ ਭਾਸ਼ਾ ਦੇ ਨਾਲ ਸੰਬੰਧਿਤ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ ਇੱਕ ਘਿਨਾਉਣੀ ਹੀ ਨਹੀਂ ਸਗੋਂ ਵੱਡੀ ਤੇ ਬੇਸ਼ਰਮੀ ਵਾਲੀ ਹਰਕਤ ਕੀਤੀ ਗਈ। ਇਕੱਤਰ ਕੀਤੀ ਜਾਣਕਾਰੀ ਦੇ ਅਨੁਸਾਰ ਤੁਹਾਨੂੰ ਦੱਸਦੇ ਹਾਂ ਕਿ ਯੂਨੀਵਰਸਿਟੀ ਦੇ ਸਰਕਾਰੀ ਅਮਲੇ ਦੇ ਵੱਲੋਂ ਸਰਕਾਰੀ ਹੁਕਮਾਂ ਦੀ ਪਾਲਣਾ ਕਰਦਿਆਂ ਹੋਇਆਂ ਪੰਜਾਬੀ ਸ਼ਬਦਕੋਸ਼, ਜਿਸ ਦੇ ਵਿੱਚ ਪੰਜਾਬੀ ਭਾਸ਼ਾ ਦੇ ਨਾਲ-ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਤਰਾਂ ਵੀ ਉਸ ਦੇ ਵਿੱਚ ਦਰਜ ਹਨ, ਨੂੰ ਡੀਕੰਪੋਜ਼ ਕਰਨ ਲਈ, ਭਾਵ ਕਿ ਉਸ ਨੂੰ ਨਸ਼ਟ ਕਰਨ ਦੇ ਲਈ ਟਰਾਲੀਆਂ ਭਰ-ਭਰ ਕੇ ਖੱਡਿਆਂ ਦੇ ਵਿੱਚ ਸੁੱਟ ਦਿੱਤਾ। ਇਸ ਦੇ ਨਾਲ ਨਾਲ ਸਾਡੀ ਪੰਜਾਬੀ ਮਾਤ ਭਾਸ਼ਾ ਤੇ ਸਾਡੇ ਵਿਰਸੇ ਦੇ ਨਾਲ ਸੰਬੰਧਿਤ ਲਿਖਤਾਂ ਦੀਆਂ ਪੁਸਤਕਾਂ ਵੀ ਇਸ ਖੱਡਿਆਂ ਦੇ ਵਿੱਚ ਨਸ਼ਟ ਕਰਨ ਲਈ ਸੁੱਟ ਦਿੱਤੀਆਂ ਗਈਆਂ। ਸਾਡੇ ਸਮਾਜ ਦੀ ਏਕਤਾ ਤੇ ਅਖੰਡਤਾ ਦੇ ਵਿੱਚ ਦਰਾੜ ਪੈਦਾ ਕਰਨ ਵਾਲੇ ਅਜਿਹੇ ਬੇਸ਼ਰਮ ਲੋਕ ਸਿੱਖ ਧਰਮ ਤੇ ਅਜਿਹੇ ਬੇਸ਼ਰਮ ਤੇ ਕੋਝੇ ਹਮਲੇ ਕਰਕੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਕੁਚਲ ਜਾਂ ਭੜਕਾ ਹੀ ਨਹੀਂ ਰਹੇ, ਸਗੋਂ ਵਾਰ-ਵਾਰ ਸਿੱਖਾਂ ਨੂੰ ਇਸ ਲਈ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਇਹਨਾਂ ਦੀਆਂ ਭਾਵਨਾਵਾਂ ਭੜਕਣ ਤੇ ਫਿਰ ਇਹਨਾਂ ਨੂੰ ਅੱਤਵਾਦੀ, ਵੱਖਵਾਦੀ ਕਰਾਰ ਦੇ ਕੇ ਕਿਸੇ ਵੱਖਰੇ ਸਮਾਜ ਦੇ ਐਲਾਨਿਆ ਜਾ ਸਕੇ। ਆਓ ਤੁਹਾਨੂੰ ਸੁਣਾਉਂਦੇ ਹਾਂ ਵੀਡੀਓ ਦੇ ਵਿਚਲੀ ਰਿਕਾਰਡ ਕੀਤੀ ਹੋਈ ਸਾਰੀ ਗੱਲਬਾਤ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਇਸ ਲਈ ਕਰ ਦਿਓ ਤਾਂ ਕਿ ਸੰਬੰਧਿਤ ਲੋਕਾਂ ਨੂੰ ਵੱਧ ਤੋਂ ਵੱਧ ਲਾਹਨਤਾਂ ਮਿਲ ਸਕਣ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਵੀਡੀਓ।
ਸਾਈਡ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਖੜ੍ਹਿਆ, ਜਿੱਥੇ ਇੱਕ ਵਿਧਾਨ ਸਭਾ ਦੇ ਹੁਕਮ ਦੇ ਨਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ ਮਹਾਨ ਕੋਸ਼ ਦੀ ਬੇਅਦਬੀ ਕਰਕੇ ਉਹਨੂੰ ਪਾੜ ਕੇ ਇੱਕ ਵੱਡੇ ਟੋਏ ਦੇ ਵਿੱਚ ਸੁੱਟ ਕੇ ਉਹਦੀ ਬੇਅਦਬੀ ਕੀਤੀ ਜਾ ਰਹੀ ਹੈ ਤੇ ਉਸ ਨੂੰ ਇੱਕ ਡੀਕੰਪੋਜ਼ ਕਰਨ ਦਾ ਨਾਮ ਦਿੱਤਾ ਜਾ ਰਿਹਾ, ਜਿਹਦਾ ਇਹ ਹਵਾਲਾ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਇਨਵਾਇਰਨਮੈਂਟ ਡਿਪਾਰਟਮੈਂਟ ਵੱਲੋਂ ਸਾਨੂੰ ਇਕੋ ਫਰੈਂਡਲੀ ਤੌਰ ਤੇ ਡਿਸਟਰੋਏ ਕਰਨ ਦੀ ਇਹ ਵਿਧੀ ਦੱਸੀ, ਜਿਹਦੇ ਵਿੱਚ ਤੁਹਾਨੂੰ ਇਕੋ ਫਰੈਂਡਲੀ ਦੇ ਕੁਝ ਕੁ ਨਮੂਨੇ ਪੇਸ਼ ਕਰਕੇ ਵਿਖਾ ਰਹੇ ਆ। ਇਹ ਦੇਖੋ ਕਿੱਦਾਂ ਇਹ ਇਕੋ ਫਰੈਂਡਲੀ ਇਹ ਲਿਫਾਫੇ ਇਹ ਇੱਥੇ ਪਏ ਨੇ ਤੇ ਇਹ ਹਲੇ ਜੋ ਢੇਰੀ ਜੋ ਮਹਾਨ ਕੋਸ਼ ਦੀ ਲੱਗੀ ਹੋਈ ਹੈ ਤੇ ਆ ਇੱਕ ਹੋਰ ਵੱਡਾ ਜੋ ਟੋਆ ਪੱਟ ਕੇ ਇਹਦੇ ਵਿੱਚ ਪਾਣੀ ਛੱਡਿਆ ਗਿਆ ਸੀ, ਜੋ ਸਾਡੇ ਆਉਣ ਤੇ ਸਾਡੇ ਕਹਿਣ ਦੇ ਉੱਤੇ ਬੰਦ ਕਰਵਾਇਆ ਗਿਆ ਤੇ ਇਸ ਤਰ੍ਹਾਂ ਇੱਕ ਬੇਅਦਬੀ ਜੋ ਯੂਨੀਵਰਸਿਟੀ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਸਾਨੂੰ ਇੱਥੇ ਆਉਣ ਤੋਂ ਰੋਕਿਆ ਵੀ ਜਾ ਰਿਹਾ ਸੀ। ਤੇ ਪਿੱਛੇ ਹਾਲੇ ਅਸੀਂ ਇੱਕ ਪੂਰੀ ਭਰੀ ਹੋਈ ਟਰਾਲੀ ਜੋ ਮਹਾਨ ਕੋਸ਼ ਨੂੰ ਇੱਥੇ ਬੇਅਦਬੀ ਕਰਨ ਲਈ ਲਿਆਇਆ ਜਾ ਰਿਹਾ ਸੀ, ਉਹਨੂੰ ਸਾਡੇ ਵਿਦਿਆਰਥੀਆਂ ਦੇ ਵੱਲੋਂ ਪਿੱਛੇ ਹੀ ਰੋਕਿਆ ਗਿਆ ਏ। ਤੇ ਸਾਰੇ ਵਿਦਿਆਰਥੀਆਂ ਨੂੰ ਅਪੀਲ ਹੈ ਕਿ ਜਲਦੀ ਤੋਂ ਜਲਦੀ ਹਾਰਟੀਕਲਚਰ ਡਿਪਾਰਟਮੈਂਟ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਪਹੁੰਚੋ ਤਾਂ ਜੋ ਦੋਸ਼ੀਆਂ ਨੂੰ ਇਸ ਦੀ ਸਜ਼ਾ ਦਿਵਾਈ ਜਾਵੇ ਤੇ ਮਹਾਨ ਕੋਸ਼ ਦੀ ਬੇਅਦਬੀ ਹੈ ਜੋ ਉਸ ਨੂੰ ਹੋਣ ਤੋਂ ਬਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਦੇਖ ਲਓ ਗੁਰਬਾਣੀ ਦੀ ਬੇਅਦਬੀ।
ਫੇਰ ਢੱਕ ਲਓ ਵੀਰੇ।
ਦੇਖੋ ਬਾਹਰ, ਦੇਖੋ ਪਾਣੀ ਛੱਡੀ।
ਦੇਖੋ ਵੀਰੇ,
ਆਹ ਦੇਖੋ ਪਾਣੀ ਜਾਂਦਾ, ਆਹ ਹਾਲਾਤ ਨੇ ਪੰਜਾਬੀ ਯੂਨੀਵਰਸਿਟੀ ਦੇ। ਆਹ ਹਾਲ ਆ ਪੰਜਾਬੀ ਕੱਲ ਦਾ। ਤਾਂ ਹੀ ਉਹ ਆਪਾਂ ਨੂੰ ਪੌਣੇ ਘੰਟੇ ਦੇ ਰੋਕ ਰਹੇ ਆ ਉੱਥੇ। ਵੀਰੇ ਪਾਣੀ ਕਿਹਨਾਂ ਮੋਟਰ ਬੰਦ ਕਰੋ ਆਪਣਾ।
ਪਾਣੀ ਤਾਂ ਹੁਣ ਪਾਣੀ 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 ਬੰਦ ਕਰ ਜਾ ਕੇ ਦੱਸ ਯਾਰ ਜੀ।
ਬੰਨ ਲਾ ਦੋ ਯਾਰ।
ਓਏ ਉੱਪਰ ਦੀ ਪਾਣੀ ਬੰਦ ਕਰੋ।
ਨਾ ਨਾ ਨਾ, ਬੰਨ ਲਾ ਦੋ। ਉੱਪਰ ਦੀ ਹੋ ਐ ਰੁਕਣਾ, ਰੁਕਣਾ ਨਹੀਂ, ਰੁਕਣਾ, ਰੁਕਣਾ, ਰੁਕਣਾ ਨਹੀਂ।
ਇਹ ਚਾਰ ਫੁੱਟ
ਚਾਰ ਫੁੱਟ ਤੋਂ ਪਾਣੀ ਨਿਕਲਿਆ ਹੋਇਆ।
ਹਾਲ ਹੋਏ ਨੇ।
ਆ ਆ ਆ ਸੰਗਤ ਨੂੰ ਦਿਖਾਇਆ ਜਾਵੇ ਆ ਕਿਸ ਤਰੀਕੇ ਦੇ ਨਾਲ ਮਹਾਨ ਕੋਸ਼ ਦੀ ਪੈਰਾਂ ਦੇ ਵਿੱਚ ਰੋਲ ਕੇ, ਮਿੱਟੀ ਦੇ ਵਿੱਚ ਰੋਲ ਕੇ, ਪਾਣੀ 'ਚ ਸੁੱਟ ਕੇ ਬੇਅਦਬੀ ਕੀਤੀ ਜਾਂਦੀ ਆ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਮਹਾਨ ਬਾਬਾ ਜੀ ਕਾਹਨ ਸਿੰਘ ਨਾਭਾ ਦੀ ਫੋਟੋ ਆਹ ਦੇਖੋ, ਆ ਜ਼ੂਮ ਆ ਦੀ ਫੋਟੋ।
ਆ ਆ ਫੋਟੋ ਖਿੱਚੋ ਕੋਈ ਸੋਹਣੇ ਜਿਹੇ ਫੋਨ 'ਚ। ਆ ਰਾਹ ਹੁੰਦਾ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।